ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਉਸ ਖਬਰ ਦੀ ਪੂਰੀ ਅੰਦਰੂਨੀ ਕਹਾਣੀ ਜਿਸ ਨੇ ਪੰਜਾਬੀ ਸੋਸ਼ਲ ਮੀਡੀਆ ਨੂੰ ਹਿਲਾ ਦਿੱਤਾ। ਹਾਂਜੀ, ਗੱਲ ਹੈ ਮਸ਼ਹੂਰ ਬਲੌਗਰ ਮਹਿਕਪ੍ਰੀਤ ਦੀ। ਮਹਿਕਪ੍ਰੀਤ ਜੋ ਕਿ ਕੈਨੇਡਾ ਵਿੱਚ ਰਹਿੰਦੀ ਇੱਕ ਗੁਰਸਿੱਖ ਕੁੜੀ ਹੈ ਤੇ ਮਸ਼ਹੂਰ ਪੰਜਾਬੀ ਵਲੌਗਰ ਮਨਿੰਦਰ ਮਾਂਗਟ ਦੇ ਭਰਾ ravi ਦੀ ਜੀਵਨ ਸਾਥੀ ਹੈ। ਕੁਝ ਸਮਾਂ ਪਹਿਲਾਂ ਤੱਕ ਉਹ ਆਪਣੇ ਵਲੌਗਾਂ ਰਾਹੀਂ ਪੰਜਾਬੀ ਸੱਭਿਆਚਾਰ ਤੇ ਪਰਿਵਾਰਿਕ ਜੀਵਨ ਦੀਆਂ ਵੀਡੀਓ ਪਾਉਂਦੀ ਸੀ, ਪਰ ਅਚਾਨਕ ਉਸ ਦਾ ਚਿਹਰਾ ਉਦਾਸ ਹੋਣ ਲੱਗਾ, ਵੀਡੀਓ ਘੱਟ ਹੋ ਗਈਆਂ। ਖਬਰਾਂ ਆਈਆਂ ਕਿ ਮਹਿਕਪ੍ਰੀਤ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਹੈ। ਉਸ ਦੇ ਪਤੀ ravi ਨੇ ਇਲਾਜ ਲਈ ਉਸ ਨੂੰ ਪੰਜਾਬ ਭੇਜ ਦਿੱਤਾ। ਲੋਕਾਂ ਦੇ ਮਨਾਂ ਵਿੱਚ ਵੀ ਸਵਾਲ ਪੈਦਾ ਹੋਏ, ਇੰਨੀ ਮੁਸੀਬਤ ਵਿੱਚ ਇਕੱਲੀ ਕਿਉਂ ਭੇਜ ਦਿੱਤਾ? ਤੇ ਇਹ ਸਵਾਲ ਸੋਸ਼ਲ ਮੀਡੀਆ ਤੇ ਚਰਚਾ ਬਣ ਗਿਆ। ਕਈਆਂ ਨੇ ਹਿੰਮਤ ਦੀ ਤਾਰੀਫ ਕੀਤੀ, ਕਈਆਂ ਨੇ ਪਖੰਡੀ ਤੱਕ ਕਿਹਾ। ਹਾਲ ਹੀ ਵਿੱਚ ਮਹਿਕਪ੍ਰੀਤ ਨੇ ਆਪਣੇ ਨਵੇਂ ਬਲੌਗ ਵਿੱਚ ਲਾਈਵ ਆ ਕੇ ਸਾਰੇ ਭੇਦ ਖੋਲ੍ਹੇ। ਉਸਨੇ ਸਾਫ਼ ਕੀਤਾ ਕਿ ਡਿਪਰੈਸ਼ਨ ਕੋਈ ਨਾਟਕ ਨਹੀਂ, ਇਹ ਉਹੀ ਜਾਣਦਾ ਹੈ ਜਿਸ ਦੇ ਸਿਰੋਂ ਲੰਘਦਾ ਹੈ। ਉਸ ਦੀ ਬੋਲਣ ਦੀ ਟੋਨ ਵਿੱਚ ਭਾਵਨਾ ਵੀ ਸੀ, ਗੁੱਸਾ ਵੀ ਸੀ ਅਤੇ ਦਰਦ ਵੀ ਸੀ। ਉਸਨੇ ਕਿਹਾ, ਮੈਂ ਸਰੀਰਕ ਤੌਰ ਤੇ ਬਿਲਕੁਲ ਠੀਕ ਹਾਂ, ਪਰ ਮੈਂ ਦਿਮਾਗੀ ਪੱਖੋਂ ਬਹੁਤ ਵੱਡੀ ਬਿਮਾਰੀ ਨਾਲ ਲੜ ਰਹੀ ਹਾਂ। ਮੇਰੇ ਕੋਲ ਦਿਮਾਗ ਦੀਆਂ ਰਿਪੋਰਟਾਂ ਹਨ, ਪਰ ਮੈਂ ਉਹ ਸਭ ਨੂੰ ਦਿਖਾ ਨਹੀਂ ਸਕਦੀ। ਮੇਰੇ ਨਾਲ ਕਦੋਂ ਕੀ ਹੋ ਜਾਂਦਾ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ। ਇਹ ਗੱਲਾਂ ਸੁਣ ਕੇ ਦਰਸ਼ਕ ਭਾਵੁਕ ਹੋ ਗਏ। Mehak ਨੇ ਇੱਥੋਂ ਤੱਕ ਵੀ ਕਿਹਾ ਕਿ ਜੇ ਮੈਂ ਪਖੰਡ ਕੀਤਾ ਹੋਵੇ ਤਾਂ ਮੇਰਾ ਰੱਬ ਜਾਣਦਾ ਹੈ, ਪਰ ਬਿਨਾਂ ਜਾਣੇ ਸਮਝੇ ਮੈਨੂੰ ਗਲਤ ਨਾ ਕਹੋ। ਉਸਨੇ ਅੱਗੋਂ ਕਿਹਾ ਕਿ ਉਸਦਾ ਪਰਿਵਾਰ ਕਿਉਂ ਨਹੀਂ ਉਸਦੇ ਨਾਲ ਹੈ, ਇਸ ਦਾ ਸੱਚ ਉਹ ਜਲਦੀ ਹੀ ਸਾਰਿਆਂ ਦੇ ਸਾਹਮਣੇ ਲੈ ਕੇ ਆਵੇਗੀ। ਇਸ ਦੌਰਾਨ ਉਸਦਾ ਭਰਾ ਵੀ ਲਾਈਵ ਵਿੱਚ ਆਇਆ ਤੇ ਉਸਨੇ ਵੀ ਕਿਹਾ ਕਿ Mehak ਜਿਸ ਹਾਲਾਤ ਵਿੱਚੋਂ ਲੰਘ ਰਹੀ ਹੈ, ਉਹ ਸੁਣਨ ਨਾਲ ਵੀ ਦਿਲ ਕੰਬਦਾ ਹੈ। ਉਸਨੇ ਕਿਹਾ, ਡਿਪਰੈਸ਼ਨ ਇੰਨੀ ਗੰਭੀਰ ਸਮੱਸਿਆ ਹੈ ਕਿ ਇਸ ਨੂੰ ਸਿਰਫ ਮਰੀਜ਼ ਹੀ ਮਹਿਸੂਸ ਕਰ ਸਕਦਾ ਹੈ। ਸਾਡੀ ਟੀਮ ਨੇ ਇਸ ਮਾਮਲੇ ਤੇ ਇੱਕ ਮਨੋਵਿਗਿਆਨਿਕ ਮਾਹਿਰ ਨਾਲ ਵੀ ਗੱਲ ਕੀਤੀ। ਉਹ ਕਹਿੰਦੇ ਹਨ ਕਿ ਡਿਪਰੈਸ਼ਨ ਕੋਈ ਸ਼ਰਮ ਦੀ ਗੱਲ ਨਹੀਂ। ਲੋਕ ਜਦੋਂ ਹਾਸਿਆਂ ਮਜ਼ਾਕ ਵਾਲੀਆਂ ਵੀਡੀਓ ਦੇਖਦੇ ਹਨ ਤਾਂ ਸੋਚਦੇ ਹਨ ਕਿ ਇਹ ਇਨਸਾਨ ਹਮੇਸ਼ਾ ਖੁਸ਼ ਹੈ, ਪਰ ਕਈ ਵਾਰੀ ਅੰਦਰੋਂ ਬਹੁਤ ਵੱਡੀ ਜੰਗ ਚੱਲ ਰਹੀ ਹੁੰਦੀ ਹੈ। ਸੋਸ਼ਲ ਮੀਡੀਆ ਤੇ ਨੈਗੇਟਿਵਿਟੀ ਵੀ ਬਿਮਾਰੀ ਨੂੰ ਵਧਾ ਦਿੰਦੀ ਹੈ। ਲਾਈਵ ਦੇ ਬਾਅਦ ਲੋਕਾਂ ਦੇ ਰਿਐਕਸ਼ਨ ਮਿਲੇ ਜੁਲੇ ਸਨ। ਇੱਕ ਯੂਜ਼ਰ ਨੇ ਕਮੈਂਟ ਕੀਤਾ, ਸਾਨੂੰ ਤੈਨੂੰ ਪਿਆਰ ਤੇ ਸਪੋਰਟ ਦੇਣੀ ਚਾਹੀਦੀ ਹੈ, ਨਾ ਕਿ ਹੇਟ। ਦੂਜੇ ਨੇ ਲਿਖਿਆ, Mehak ਤੂੰ ਹਿੰਮਤ ਨਾ ਹਾਰ, ਅਸੀਂ ਤੇਰੇ ਨਾਲ ਹਾਂ। ਇਹ ਰਿਐਕਸ਼ਨ ਦਿਖਾਉਂਦੇ ਹਨ ਕਿ ਸਮਾਜ ਹੌਲੀ-ਹੌਲੀ ਮਾਨਸਿਕ ਸਿਹਤ ਨੂੰ ਸਮਝਣ ਲੱਗਾ ਹੈ। ਇਹ ਸਾਰਾ ਮਾਮਲਾ ਪੰਜਾਬੀ ਸਮਾਜ ਵਿੱਚ ਇੱਕ ਵੱਡੀ ਡਿਬੇਟ ਖੜ੍ਹੀ ਕਰ ਗਿਆ ਕਿ ਕਿਵੇਂ ਸੋਸ਼ਲ ਮੀਡੀਆ ਤੇ ਦਬਾਅ ਕਾਰਨ ਲੋਕ ਹੋਰ ਵੀ ਮਾਨਸਿਕ ਤੌਰ ਤੇ ਡਿੱਗ ਜਾਂਦੇ ਹਨ। Mehakpreet ਦਾ ਲਾਈਵ ਸਿਰਫ ਉਸ ਦੀ ਆਪਣੀ ਗੱਲ ਨਹੀਂ ਸੀ, ਸਗੋਂ ਹਜ਼ਾਰਾਂ ਉਹਨਾਂ ਲੋਕਾਂ ਦੀ ਵੀ ਆਵਾਜ਼ ਸੀ ਜੋ ਅੰਦਰੋਂ ਲੜ ਰਹੇ ਹਨ ਪਰ ਬਾਹਰੋਂ ਚੁੱਪ ਨੇ। Mehak ਨੇ ਆਪਣੇ ਲਾਈਵ ਦੇ ਅੰਤ ਵਿੱਚ ਸਪਸ਼ਟ ਕਿਹਾ, ਜਿਹੜੇ ਮੇਰੀ ਸਪੋਰਟ ਕਰਦੇ ਹਨ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਤੇ ਜਿਹੜੇ ਹੇਟ ਫੈਲਾਉਂਦੇ ਹਨ ਕਿਰਪਾ ਕਰਕੇ ਜੇ ਚੰਗਾ ਨਹੀਂ ਬੋਲ ਸਕਦੇ ਤਾਂ ਮਾੜਾ ਵੀ ਨਾ ਬੋਲੋ। ਅਸੀਂ ਵੀ Raula Punjab ਵੱਲੋਂ ਅਰਦਾਸ ਕਰਦੇ ਹਾਂ ਕਿ Mehak ਜਲਦੀ ਠੀਕ ਹੋਵੇ ਤੇ ਆਪਣੀ ਖੁਸ਼ੀ-ਖੁਸ਼ੀ ਜ਼ਿੰਦਗੀ ਜੀਵੇ। ਤੁਸੀਂ ਵੀ ਜੇ ਮਹਿਕਪ੍ਰੀਤ ਦੀ ਸਪੋਰਟ 'ਚ ਹੋ ਤਾਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ YouTube channel Raula Punjab ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ ਦੋਸਤੋ।